ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ। ਧੰਨਵਾਦ ਵੀਰੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਹੁਣੀ ਗੁਲਾਬ ਜਾਮਣਾ ਦਾ ਡਰਮ ਲੈ ਕੇ ਆਏ ਨੇ। ਬਾਈ ਹੁਣਾਂ ਨੇ ਆਪਣੇ ਘਰੇ ਲੋਹੜੀ ਦਾ ਪ੍ਰੋਗਰਾਮ ਰੱਖਿਆ ਸੀ ਬੱਚਿਆਂ ਦੀ ਦਾ, ਤੇ ਲੋਹੜੀ ਤੇ ਪਿੰਡ ਦਾ ਇਕੱਠ ਕਰਨਾ ਸੀ, ਰਿਸ਼ਤੇਦਾਰਾਂ ਦਾ ਇਕੱਠ ਕਰਨਾ ਸੀ, ਪੂਰਾ ਖਰਚਾ ਕਰਨਾ ਸੀ। ਪਰ ਵੀਰੇ ਹੁਣਾਂ ਨੇ ਸੁਪਨਿਆਂ ਦੇ ਘਰ ਦੇ ਵਾਸਤੇ ਉਹ ਸਾਰਾ ਪ੍ਰੋਗਰਾਮ ਦੀ ਕਟੌਤੀ ਕਰਕੇ ਸਿਰਫ ਪਿੰਡ ਦਾ ਇਕੱਠ ਕਰਕੇ ਪ੍ਰਸ਼ਾਦਾ ਪਾਣੀ ਸਿੰਪਲ ਛਕਾ ਕੇ ਤੇ ਲੋਹੜੀ ਦਾ ਪ੍ਰੋਗਰਾਮ ਕੀਤਾ ਘਰੇ। ਤੇ ਜਿਹੜੀ ਉਧਰ ਖਰਚਾ ਕਰਨਾ ਸੀ ਉਹ ਸੇਵਾ ਵੀਰੇ ਹੁਣੀ ਅੱਜ ਇੱਥੇ ਸੁਪਨਿਆਂ ਦੇ ਘਰ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਦੇ ਕੇ ਚੱਲੇ ਨੇ। ਤੇ ਨਾਲ ਇੱਕ ਗੁਲਾਬ ਜਾਮਣਾ ਦਾ ਡਰਮ ਭਰ ਕੇ ਲੈ ਕੇ ਆਏ ਵੀਰੇ ਹੁਣੀ, ਕਿਉਂਕਿ ਸਾਡਾ ਪਰਿਵਾਰ ਵੱਡਾ ਸੁੱਖ ਨਾਲ, ਤੇ ਉਸ ਹਿਸਾਬ ਨਾਲ ਵੀਰੇ ਹੁਣੀ ਮਠਿਆਈ ਵੀ ਲੈ ਕੇ ਆਏ ਨੇ। ਮਹਾਰਾਜ ਤੰਦਰੁਸਤੀਆਂ ਬਖਸ਼ਣ ਬਾਈ, ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਹੀ ਤੁਹਾਨੂੰ ਮਹਾਰਾਜ ਸੇਵਾ ਕਰਾਉਂਦੇ ਰਹਿਣ ਤੁਹਾਤੋਂ।
ਬਸ ਤੁਹਾਡੀ ਕਿਰਪਾ ਜੀ ਬਸ। ਕੋਈ ਗੱਲ ਨਹੀਂ, ਕਰਾਂਗੇ ਜ਼ਰੂਰ ਜੀ।
ਧੰਨਵਾਦ ਜੀ। ਬਾਕੀ ਮਿਲ ਲਏ ਦਰਬਾਰੇ ਬਾਬੇ ਨੂੰ?
ਹਾਂਜੀ।
ਠੀਕ ਹੈ, ਠੀਕ ਹੈ, ਚਲੋ। ਇਹ ਬਾਈ ਛੀਨੀ ਵਾਲ ਪਿੰਡ ਆ ਬਾਈਆਂ ਦਾ, ਵੱਡਾ ਛੀਨੀ ਵਾਲ, ਬਰਨਾਲਾ ਜ਼ਿਲ੍ਹਾ।
ਕਹਿੰਦਾ ਸੀ, ਕਹਿੰਦਾ ਪਿੰਡ ਲੈ ਕੇ ਚੱਲੋ ਜੀ ਇੱਕ ਵਾਰ।
ਤੇ ਉੱਥੋਂ ਪਹਿਲਾਂ ਬਾਈ ਹੁਣੀ ਬਾਪੂ ਦਰਬਾਰਾ ਸਿੰਘ ਨੂੰ ਵੀ ਸਾਡੇ ਕੋਲ ਛੱਡ ਕੇ ਗਏ ਸੀ, ਉਹਨਾਂ ਦਾ ਵੀ ਇਲਾਜ ਚੱਲਦਾ। ਤੇ ਉਹਨਾਂ ਦੇ ਵੱਡੇ ਭਰਾ ਪ੍ਰੀਤਮ ਸਿੰਘ ਵੀ ਪਹਿਲਾਂ ਇੱਥੇ ਸਾਡੇ ਕੋਲੇ ਪੂਰੇ ਹੋਏ ਸੀਗੇ। ਚਲੋ ਗੁਰੂ ਕਰਾਈ ਜਾਂਦੇ, ਸੇਵਾ ਕਰੀ ਜਾਂਦੇ ਆ ਬਾਈ। ਬਹੁਤ ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ। ਖਾਲਸਾ ਵਾਹਿਗੁਰੂ ਜੀ ਫਤਿਹ। ਇਹ ਵੀਰੇ।